ਜਦੋਂ ਇਹੋ ਜਿਹਾ ਦੌਰ ਚੱਲ ਰਿਹਾ ਹੋਵੇ ਜਿੱਥੇ ਹਰ ਗਲੀ ਦੇ ਵਿੱਚ ਸਾਡੇ ਕੋਠਿਆਂ ਜਿੱਡੇ ਪੁੱਤਰ ਮਰ ਰਹੇ ਹੋਣ ਨਸ਼ੇ ਦੇ ਨਾਲ, ਉੱਥੇ ਇਹ ਗੱਲਾਂ ਕਰਨੀਆਂ, ਝੂਠ ਬੋਲਣੇ ਚੰਗੀ ਗੱਲ ਨਹੀਂ। ਅੱਜ ਸਾਨੂੰ ਇਹ ਮੰਨ ਲੈਣਾ ਚਾਹੀਦਾ ਵੀ ਓਨੇ ਪੁੱਤਰ ਹਿੰਦੁਸਤਾਨ ਦੀ ਹਕੂਮਤ ਸਾਡੇ ਗੋਲੀਆਂ ਨਾਲ ਨਹੀਂ ਮਾਰ ਸਕੀ, ਓਨੇ ਪੁੱਤਰ ਹਿੰਦੁਸਤਾਨ ਦੀ ਹਕੂਮਤ ਸਾਡੇ ਝੂਠੇ ਮੁਕਾਬਲੇ ਬਣਾ ਕੇ ਨਹੀਂ ਮਾਰ ਸਕੀ, ਜਿੰਨੇ ਉਹਨਾਂ ਚੁੱਪ ਚਪੀਤਿਆਂ ਨਸ਼ੇ 'ਚ ਮਾਰ ਦਿੱਤੇ ਆ। ਤੇ ਕਈ ਇੱਥੇ ਸਵਾਲ ਕਰਨ ਲੱਗ ਪੈਂਦੇ ਵੀ ਨਸ਼ਾ ਕਿਹੜਾ ਕੋਈ ਤੁਹਾਡੇ ਮੂੰਹ 'ਚ ਪਾਉਂਦਾ, ਤੁਸੀਂ ਆਪ ਖਾਂਦੇ ਜੋ। ਪਰ ਸਵਾਲ ਇਹ ਹੈ ਵੀ ਜਿਹੜੇ ਸਮਾਜ ਦੇ ਵਿੱਚ ਤੇਰਾਂ ਚੌਦਾਂ ਸਾਲ ਦੇ ਜਵਾਕ ਨੂੰ ਕੋਈ ਸੋਝੀ ਨਹੀਂ, ਉਹਦੇ ਸਾਹਮਣੇ ਚਿੱਟਾ ਇਦਾਂ ਖੁੱਲ੍ਹੇਆਮ ਵਿਕ ਰਿਹਾ, ਉਹਨੂੰ ਕਿਹਨੇ ਸਮਝਾਉਣਾ ਹੈ ਭਈ ਇਹ ਮਾੜੀ ਚੀਜ਼ ਹੈ ਕਿ ਚੰਗੀ ਚੀਜ਼ ਹੈ? ਤੇ ਜਿਹੜੇ ਅੱਜ ਕੱਲ੍ਹ ਲੀਡਰ ਬਣੇ ਫਿਰਦੇ ਨੇ ਆਗੂ, ਉਹ ਆਪ ਜੇ ਕਾਰੋਬਾਰੀ ਬਣ ਜਾਣ, ਜਿਨ੍ਹਾਂ ਦਾ ਫਰਜ਼ ਕੀ ਹੈ, ਜਿਨ੍ਹਾਂ ਦਾ ਦੀਨ ਇਮਾਨ ਹੈ ਵੀ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਸਾਨੂੰ ਤੇ ਅਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਨੀ ਹੈ, ਉਹ ਲੋਕਾਂ ਦੇ ਪੁੱਤਾਂ ਨੂੰ ਚਿੱਟੇ ਤੇ ਲਾਉਣ, ਇਹ ਕੋਈ ਚੰਗੀ ਗੱਲ ਹੈ? ਤੋ ਸਵਾਲ ਸਾਡੇ ਅੱਗੇ ਇਹ ਹੈ ਵੀ ਜਿਨ੍ਹਾਂ ਜੋ ਕਰਨਾ ਕਰਨਾ ਹੈ। ਦਿੱਲੀ ਦੀ ਸਾਡੇ ਪ੍ਰਤੀ ਜਿਹੜਾ ਦਿੱਲੀ ਦਾ ਨਜ਼ਰੀਆ ਹੈ ਉਹ ਹਮੇਸ਼ਾ ਤੋਂ ਇਹ ਰਿਹਾ ਹੈ, ਪੰਜ ਸੌ ਸਾਲ ਤੋਂ ਪੰਜ ਸਦੀਆਂ ਦਾ ਵੈਰ ਹੈ, ਉਹ ਕੱਢਦੇ ਆਏ ਤੇ ਉਹਨਾਂ ਕੱਢਦੇ ਰਹਿਣਾ ਹੈ। ਉਹਨਾਂ ਨੂੰ ਵੱਖਰੇ ਵੱਖਰੇ ਭਾਂਤ ਦੇ ਦਲਾਲ ਵੀ ਮਿਲ ਜਾਣੇ ਆ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਣਗੇ ਤੇ ਜਿਹੜੇ ਕਹਿਣਗੇ ਵੀ ਅਸੀਂ ਸਿੱਖਾਂ ਦੇ ਹਿਤੈਸ਼ੀ ਹਾਂ, ਪਰ ਸਿੱਖਾਂ ਦੀਆਂ ਜੜ੍ਹਾਂ ਵੱਢਣਗੇ। ਪਰ ਸਿੱਖਾਂ ਦਾ ਇਹ ਫਰਜ਼ ਨਹੀਂ ਵੀ ਅਸੀਂ ਅੰਨ੍ਹੇ ਬੋਲੇ ਹੋ ਕੇ ਉਹਨਾਂ ਦੇ ਪਿੱਛੇ ਲੱਗ ਤੁਰੀਏ।